ਵਾਕਿਆ ਜੀ, ਮੈਂ ਅਸੀਂ ਜਾ ਰਹੇ ਸੀ, ਮੈਂ ਤੇ ਸਾਡੇ ਇੱਕ ਸਬ ਇੰਸਪੈਕਟਰ, ਤੇ ਅਸੀਂ ਕਿਸੇ ਕੰਮ ਤੋਂ ਫਾਰਗ ਹੋ ਕੇ ਥਾਣੇ ਜਾ ਰਹੇ ਸੀ ਮੀਰ ਖਾਸ।
ਜੀ।
ਮੈਂ ਉੱਥੇ ਮੁੱਖ ਮੁੰਸ਼ੀ ਵਜੋਂ ਤੈਨਾਤ ਆ।
ਜੀ ਜੀ।
ਕੁਦਰਤੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਰੋਡ ਸਾਈਡ ਐਕਸੀਡੈਂਟ ਹੋ ਗਿਆ।
ਹਾਂ।
ਅਸੀਂ ਆਦੀ ਪੋਜੀਸ਼ਨ ਸਮਝਦੇ ਹੋਏ, ਆਦੀ ਵੈਲਿਊ ਸਮਝਦੇ ਹੋਏ, ਬਿਨਾਂ ਕਿਸੇ ਕੰਪਲੇਂਟ ਤੋਂ, ਇਨਸਾਨੀਅਤ ਦੇ ਨਾਤੇ, ਆਦੀ ਪੁਲਿਸਿੰਗ ਦੇ ਨਾਤੇ ਇਹ ਗੱਡੀ ਰੋਕ ਕੇ ਘਾਇਲਾਂ ਨੂੰ ਬੀਐਸਐਫ ਦੀ ਮਦਦ ਨਾਲ, ਡਿਪਟੀ ਕਮਾਂਡੈਂਟ ਸਾਹਿਬ ਹੈਗੇ ਨੇ ਅ, ਦੀਪੂ ਰਾਏ ਜੀ ਇੱਕ ਸੌ ਉਣਹੱਤਰ ਬਟਾਲੀਅਨ ਦੇ, ਉਹਨਾਂ ਨੇ ਮੌਕੇ ਤੇ ਆਪਦੀ ਗੱਡੀ ਵਿੱਚ, ਸਰਕਾਰੀ ਗੱਡੀ ਵਿੱਚ ਪੇਸ਼ੈਂਟ ਨੂੰ ਚੱਕ ਕੇ ਸਿਵਲ ਹਸਪੀਟਲ ਜਿਹੜਾ ਐਡਮਿਟ ਕਰਵਾਇਆ, ਜਿਹੜੇ ਇਲਾਜ ਦੌਰਾਨ ਨੇ।
ਹੂੰ। ਜੀ।
ਫਿਲਹਾਲ ਕੰਡੀਸ਼ਨ ਇੱਕ ਦੀ ਕ੍ਰਿਟੀਕਲ ਹੈ, ਇੱਕ ਦੀ ਠੀਕ ਹੈ।
ਹੂੰ। ਕੋਈ ਪਤਾ ਲੱਗਿਆ ਕਿੱਥੋਂ ਦੇ ਸੀ ਦੋ?
ਨਹੀਂ ਨਹੀਂ ਸਰ, ਹਾਲੇ ਤਫਤੀਸ਼ ਦਾ ਅ, ਮਾਮਲਾ ਹੈ, ਉਹ ਮਾਨਯੋਗ ਐਸਐਚਓ ਸਾਹਿਬ ਦੇਖਣਗੇ। ਤੇ ਆ ਲੋਕਾਂ ਦੀ ਸਾਰਿਆਂ ਦੀ ਮਦਦ ਨਾਲ ਆਪਾਂ ਇਹ ਜਿੰਨਾ ਜਿੰਨਾ ਜਲਦੀ ਹੋ ਸਕਿਆ ਰੈਸਕਿਊ ਕਰ ਲਿਆ ਜੀ ਆਪਾਂ।
ਜੀ।
ਵਾਕਿਆ ਜੀ, ਮੈਂ ਅਸੀਂ ਜਾ ਰਹੇ ਸੀ, ਮੈਂ ਤੇ ਸਾਡੇ ਇੱਕ ਸਬ ਇੰਸਪੈਕਟਰ, ਤੇ ਅਸੀਂ ਕਿਸੇ ਕੰਮ ਤੋਂ ਫਾਰਗ ਹੋ ਕੇ ਥਾਣੇ ਜਾ ਰਹੇ ਸੀ ਮੀਰ ਖਾਸ।
ਜੀ।
ਮੈਂ ਉੱਥੇ ਮੁੱਖ ਮੁੰਸ਼ੀ ਵਜੋਂ ਤੈਨਾਤ ਆ।
ਜੀ ਜੀ।
ਕੁਦਰਤੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਰੋਡ ਸਾਈਡ ਐਕਸੀਡੈਂਟ ਹੋ ਗਿਆ।
ਹਾਂ।
ਅਸੀਂ ਆਦੀ ਪੋਜੀਸ਼ਨ ਸਮਝਦੇ ਹੋਏ, ਆਦੀ ਵੈਲਿਊ ਸਮਝਦੇ ਹੋਏ, ਬਿਨਾਂ ਕਿਸੇ ਕੰਪਲੇਂਟ ਤੋਂ, ਇਨਸਾਨੀਅਤ ਦੇ ਨਾਤੇ, ਆਦੀ ਪੁਲਿਸਿੰਗ ਦੇ ਨਾਤੇ ਇਹ ਗੱਡੀ ਰੋਕ ਕੇ ਘਾਇਲਾਂ ਨੂੰ ਬੀਐਸਐਫ ਦੀ ਮਦਦ ਨਾਲ, ਡਿਪਟੀ ਕਮਾਂਡੈਂਟ ਸਾਹਿਬ ਹੈਗੇ ਨੇ ਅ, ਦੀਪੂ ਰਾਏ ਜੀ ਇੱਕ ਸੌ ਉਣਹੱਤਰ ਬਟਾਲੀਅਨ ਦੇ, ਉਹਨਾਂ ਨੇ ਮੌਕੇ ਤੇ ਆਪਦੀ ਗੱਡੀ ਵਿੱਚ, ਸਰਕਾਰੀ ਗੱਡੀ ਵਿੱਚ ਪੇਸ਼ੈਂਟ ਨੂੰ ਚੱਕ ਕੇ ਸਿਵਲ ਹਸਪੀਟਲ ਜਿਹੜਾ ਐਡਮਿਟ ਕਰਵਾਇਆ, ਜਿਹੜੇ ਇਲਾਜ ਦੌਰਾਨ ਨੇ।
ਹੂੰ। ਜੀ।
ਫਿਲਹਾਲ ਕੰਡੀਸ਼ਨ ਇੱਕ ਦੀ ਕ੍ਰਿਟੀਕਲ ਹੈ, ਇੱਕ ਦੀ ਠੀਕ ਹੈ।
ਹੂੰ। ਕੋਈ ਪਤਾ ਲੱਗਿਆ ਕਿੱਥੋਂ ਦੇ ਸੀ ਦੋ?
ਨਹੀਂ ਨਹੀਂ ਸਰ, ਹਾਲੇ ਤਫਤੀਸ਼ ਦਾ ਅ, ਮਾਮਲਾ ਹੈ, ਉਹ ਮਾਨਯੋਗ ਐਸਐਚਓ ਸਾਹਿਬ ਦੇਖਣਗੇ। ਤੇ ਆ ਲੋਕਾਂ ਦੀ ਸਾਰਿਆਂ ਦੀ ਮਦਦ ਨਾਲ ਆਪਾਂ ਇਹ ਜਿੰਨਾ ਜਿੰਨਾ ਜਲਦੀ ਹੋ ਸਕਿਆ ਰੈਸਕਿਊ ਕਰ ਲਿਆ ਜੀ ਆਪਾਂ।
ਜੀ।